ਸੰਗਤ ਜੀ, ਇੱਕ ਦੋ ਦਿਨ ਪਹਿਲਾਂ ਦੀਆਂ ਸੋਸ਼ਲ ਮੀਡੀਆ ਦੀਆਂ ਪੋਸਟਾਂ ਵੇਖ ਕੇ ਜਾਂ ਅਖਬਾਰਾਂ ਦੀਆਂ ਖਬਰਾਂ ਵੇਖ ਕੇ ਇਹ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਲਗਭਗ ਨੜਿੰਨਵੇਂ ਪਰਸੈਂਟ ਸਿੱਖਾਂ ਨੂੰ ਇਹ ਨਹੀਂ ਪਤਾ ਕਿ ਖਿਦਰਾਣੇ ਦੀ ਢਾਬ ਦੀ ਜੰਗ, ਜਿਹਨੂੰ ਅਸੀਂ ਮੁਕਤਸਰ ਦੀ ਜੰਗ ਕਹਿ ਦਿੰਦੇ ਆ, ਇਹ ਜੰਗ ਹੋਈ ਕਦੋਂ ਸੀ। ਇੱਕ ਦੋ ਦਿਨ ਹੋ ਚਲੇ, ਸੋਸ਼ਲ ਮੀਡੀਆ ਇਸੇ ਪੋਸਟਾਂ ਦੇ ਨਾਲ ਭਰਿਆ ਪਿਆ ਹੈ ਕਿ ਮੁਕਤਸਰ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਹੈ ਸਾਡਾ। ਪਰ ਸਾਨੂੰ ਇਹ ਨਹੀਂ ਪਤਾ ਕਿ ਇਹ ਜੰਗ ਮਾਘ ਮਹੀਨੇ ਨਹੀਂ ਸੀ ਹੋਈ ਤੇ ਨਾ ਹੀ ਮਾਘੀ ਵਾਲੇ ਦਿਨ ਹੋਈ ਸੀ। ਅਸੀਂ ਜਿਹੜੀਆਂ ਮਾਘੀ ਵਾਲੇ ਦਿਨ ਇਹ ਪੋਸਟਾਂ ਪਾਉਂਦੇ ਆ ਨਾ, ਇਹ ਵੇਖੋ ਵੇਖੀ ਇੱਕ ਦੂਸਰੇ ਵੱਲ ਵੇਖ ਵੇਖ ਕੇ ਪਾਈ ਜਾਂਦੇ ਆ। ਆਪ ਸੰਗਤਾਂ ਨੂੰ ਦੱਸ ਦਈਏ ਕਿ ਇਹ ਮੁਕਤਸਰ ਦੀ ਜੰਗ ਜਿਹੜੀ ਮਾਘ ਮਹੀਨੇ ਨਹੀਂ ਸੀ ਹੋਈ, ਇਹ ਵਿਸਾਖ ਮਹੀਨੇ ਹੋਈ ਸੀ, ਮਈ ਦੇ ਪਹਿਲੇ ਹਫ਼ਤੇ ਦੇ ਵਿੱਚ। ਤੇ ਪੁਰਾਤਨ ਸਮਿਆਂ ਦੇ ਵਿੱਚ ਉਸ ਸਥਾਨ ਤੇ ਪਾਣੀ ਦੀ ਕਿੱਲਤ ਨੂੰ ਵੇਖਦਿਆਂ ਸਾਡੇ ਪੁਰਾਤਨ ਸਿੱਖਾਂ ਨੇ ਇਹ ਮੁਕਤਸਰ ਦੀ ਜੰਗ ਦੀ ਜਿਹੜੀ ਸ਼ਹਾਦਤ ਹੈ, ਉਹ ਮਾਘ ਦੇ ਮਹੀਨੇ ਮਾਘੀ ਵੇਲੇ ਦਿਨ ਮਨਾਉਣੀ ਸ਼ੁਰੂ ਕਰ ਦਿੱਤੀ ਸੀ ਤੇ ਉਸ ਸਮੇਂ ਤੋਂ ਇਹ ਅੱਜ ਤੱਕ ਅਸੀਂ ਮਾਘੀ ਵਾਲੇ ਦਿਨ ਹੀ ਮਨਾ ਰਹੇ ਹਾਂ। ਪਰ ਹੁਣ ਉਸ ਸਥਾਨ ਤੇ ਪਾਣੀ ਦੀ ਕੋਈ ਕਿੱਲਤ ਨਹੀਂ ਹੈ, ਕੋਈ ਮਜਬੂਰੀ ਨਹੀਂ ਹੈ। ਸੋ ਇਸ ਕਰਕੇ ਸਾਡੇ ਸਿੱਖ ਵਿਦਵਾਨਾਂ ਨੂੰ, ਸਿੱਖ ਸੰਸਥਾਵਾਂ ਨੂੰ ਜੁੜ ਕੇ ਬੈਠਣਾ ਚਾਹੀਦਾ ਹੈ ਕਿ ਇਹ ਜਿਹੜਾ ਪਾਵਨ ਦਿਹਾੜਾ ਹੈ, ਇਹ ਮਾਘੀ ਵਾਲੇ ਦਿਨ ਨਾ ਮਨਾ ਕੇ ਜਿਹੜਾ ਵਿਸਾਖ ਮਹੀਨੇ, ਮਈ ਦੇ ਪਹਿਲੇ ਮਹੀਨੇ ਇਹ ਜੰਗ ਹੋਇਆ ਸੀ, ਉਹਨਾਂ ਦਿਨਾਂ ਦੇ ਵਿੱਚ ਮਨਾਇਆ ਜਾਵੇ। ਸਿੱਖ ਸੰਗਤਾਂ ਦੇ ਮਨ ਵਿੱਚ ਜਿਹੜੀ ਇਹ ਗੱਲ ਬੈਠੀ ਆ ਕਿ ਮਾਘੀ ਵਾਲੇ ਦਿਨ ਮੁਕਤਸਰ ਦੀ ਜੰਗ ਹੋਈ ਸੀ, ਇਹ ਗੱਲ, ਇਹ ਵਹਿਮ ਸਾਡੇ ਮਨਾਂ ਦੇ ਵਿੱਚੋਂ ਕੱਢਣਾ ਚਾਹੀਦਾ ਹੈ। ਸੰਗਤ ਜੀ, ਇਹਦੇ ਵਿੱਚ ਸਭ ਤੋਂ ਵੱਧ ਕਸੂਰ ਸਾਡਾ ਹੈ, ਕਿਉਂਕਿ ਅਸੀਂ ਇਤਿਹਾਸ ਆਪਣਾ ਪੜ੍ਹਨਾ ਛੱਡ ਦਿੱਤਾ ਹੈ। ਜੋ ਕਿਸੇ ਨੇ ਸੋਸ਼ਲ ਮੀਡੀਆ ਤੇ ਲਿਖ ਕੇ ਪਾ ਦਿੱਤਾ, ਅਸੀਂ ਉਹਨੂੰ ਵੇਖਿਆ, ਉਹਨੂੰ ਪੜ੍ਹਿਆ ਤੇ ਅਸੀਂ ਵੀ ਉਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੱਤੀ। ਉਹਦਾ ਸੱਚ ਨਹੀਂ ਜਾਣਿਆ, ਉਹਦੀ ਹਕੀਕਤ ਨਹੀਂ ਜਾਣੀ, ਪਰ ਬਸ ਅਸੀਂ ਕਾਪੀ ਪੇਸਟ ਕੀਤਾ ਤੇ ਉਹ ਪੋਸਟ ਨੂੰ ਅਗਾਂਹ ਤੋਰ ਦਿੱਤਾ। ਸੋ ਸੰਗਤ ਜੀ, ਇਹ ਹੁਣ ਸਮਾਂ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਵਾਚੀਏ, ਪੜ੍ਹੀਏ ਤੇ ਪੜ੍ਹ ਕੇ, ਵਾਚ ਕੇ ਅਗਾਂਹ ਸੰਗਤਾਂ ਦੇ ਨਾਲ ਸ਼ੇਅਰ ਕਰੀਏ, ਤਾਂ ਜੋ ਸਾਡੇ ਇਤਿਹਾਸ ਦੇ ਨਾਲ ਤੋੜ ਮਰੋੜ ਨਾ ਹੋਵੇ ਤੇ ਜਿਹੜਾ ਸਹੀ ਇਤਿਹਾਸ ਹੈ ਉਹ ਸੰਗਤਾਂ ਦੇ ਤੱਕ ਪਹੁੰਚ ਜਾਵੇ।
ਵਾਹਿਗੁਰੂ, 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 ਵਾਹਿਗੁਰੂ।